ਛੱਬੀ ਜਨਵਰੀ ਜਾਂ ਫਿਰ ਪੰਦਰਾਂ ਅਗਸਤ ਮੌਕੇ ਤੇ ਫਰੀਡਮ ਫਾਈਟਰ ਜੋ ਉੱਤਰਾਧਿਕਾਰੀ ਨੇ, ਜਿਨ੍ਹਾਂ ਨੇ ਦੇਸ਼ ਦੇ ਆਜ਼ਾਦ ਕਰਾਉਣ ਦੇ ਵਿੱਚ ਆਪਣਾ ਸਭ ਕੁਝ ਵਾਰ ਦਿੱਤਾ, ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰਾਂ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ। ਅਤੇ ਤੁਹਾਨੂੰ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ, ਬੇਸ਼ੱਕ ਛੱਬੀ ਜਨਵਰੀ ਦੇ ਵਿੱਚ ਕੁਝ ਦਿਨ ਬਾਕੀ ਨੇ, ਪਰ ਉੱਥੇ ਹੀ ਫਰੀਡਮ ਫਾਈਟਰ ਜਥੇਬੰਦੀ ਦੇ ਵੱਲੋਂ ਛੱਬੀ ਜਨਵਰੀ ਦਾ ਵਿਰੋਧ ਕਰ ਦਿੱਤਾ ਅਤੇ ਬਾਈਕਾਟ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਆਖਿਰਕਾਰ ਕਿਉਂ ਵਿਰੋਧ ਕੀਤਾ ਜਾ ਰਿਹਾ? ਕਿਉਂ ਕਰਕੇ ਆਪਾਂ ਵੇਖਦੇ ਹਾਂ ਕਿ ਛੱਬੀ ਜਨਵਰੀ ਨੂੰ ਦੇਸ਼ ਭਰ ਦੇ ਜੋ ਫਰੀਡਮ ਫਾਈਟਰ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਉੱਥੇ ਬੁਲਾ ਕੇ, ਜਿੱਥੇ ਝੰਡੇ ਦੀ ਰਸਮ ਅਦਾ ਕੀਤੀ ਜਾਂਦੀ ਹੈ। ਸਾਡੇ ਨਾਲ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਪੰਜਾਬ ਦੇ ਪ੍ਰਧਾਨ ਹਰਿੰਦਰ ਸਿੰਘ ਖਾਲਸਾ ਮੌਜੂਦ ਨੇ। ਖਾਲਸਾ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਅਸੀਂ ਵੇਖਦੇ ਹਾਂ ਕਿ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਬੜਾ ਸਨਮਾਨ ਹੁੰਦਾ ਤੁਹਾਡਾ, ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ ਤੁਹਾਨੂੰ ਉੱਥੇ ਬਿਠਾਇਆ ਜਾਂਦਾ, ਚਾਹ ਪਾਣੀ ਛਕਾਇਆ ਜਾਂਦਾ, ਫਿਰ ਵਿਰੋਧ ਕਰਨ ਦਾ ਕੀ ਤਰੀਕਾ?
ਸਾਢੇ ਅਠੱਤਰ ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਇਆ। ਸਾਡਾ ਛੱਬੀ ਜਨਵਰੀ ਸੰਵਿਧਾਨ ਦਿਵਸ ਤੇ ਪੰਦਰਾਂ ਅਗਸਤ ਸਾਡਾ ਸੁਤੰਤਰਤਾ ਦਿਵਸ ਹੈਗਾ, ਪਰ ਇਹ ਸਿਰਫ ਦੋ ਦਿਨ ਹੀ, ਦੋ ਘੰਟੇ ਹੀ ਸਾਨੂੰ ਪੁੱਛਿਆ ਜਾਂਦਾ ਹੈ, ਨਾ ਅੱਗੇ ਨਾ ਪਿੱਛੇ। ਹੁਣ ਛੱਬੀ ਜਨਵਰੀ ਇਹਨਾਂ ਵਕਤ ਪਿਆ ਵੀ ਅਸੀਂ, ਕਿਉਂਕਿ ਅਸੀਂ ਬਾਈਕਾਟ ਕਿਉਂ ਕਰ ਰਹੇ ਹਾਂ? ਅਸੀਂ ਸਮਾਗਮ ਦਾ ਬਾਈਕਾਟ ਨਹੀਂ ਕਰ ਰਹੇ, ਸਮਾਗਮ ਸਾਡਾ ਹੈ, ਝੰਡੇ ਨੂੰ ਸਲਾਮੀ ਦੇ ਕੇ ਆਵਾਂਗੇ। ਪਰ ਜਿਹੜਾ ਸਾਨੂੰ ਸਨਮਾਨ ਦਿੰਦੇ ਨੇ, ਕੀ ਦਿੰਦੇ ਨੇ? ਇੱਕ ਲੱਡੂਆਂ ਦਾ ਡੱਬਾ ਤੇ ਇੱਕ ਲੋਈ। ਅਸੀਂ ਉਹ ਲੈਣ ਥੋੜਾ ਜੋਗੇ ਹਾਂ। ਸਾਡੇ ਬੱਚੇ ਬੇਰੁਜ਼ਗਾਰ ਨੇ, ਅਸੀਂ ਕਰਨਾ ਕੀ ਹੈ? ਅੱਜ ਚੁਰਾਸੀ ਦੇ ਦੰਗਿਆਂ ਵਾਲਿਆਂ ਨੂੰ ਨੌਕਰੀਆਂ, ਪਲਾਟ, ਪੈਟਰੋਲ ਪੰਪ, ਕਿ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਕੇ ਇਹਨਾਂ ਨੂੰ ਕੁਰਸੀਆਂ ਤੇ ਬਿਠਾ ਤਾ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ। ਸਾਡੇ ਦੇਸ਼ 'ਚ ਜਿਹੜੀ ਆਜ਼ਾਦੀ ਦੀ ਸੰਗਰਾਮ ਦੇ ਵਿੱਚ ਹਿੱਸਾ ਲੈਣ ਸਿਰਫ ਦੋ ਪਰਸੈਂਟ ਲੋਕ ਸੀਗੇ, ਜਿਨ੍ਹਾਂ 'ਚ ਪਚਾਸੀ ਪਰਸੈਂਟ ਸਾਡੇ ਸਿੱਖ ਲੋਕ ਸੀ, ਪੰਜਾਬੀ ਸੀਗੇ। ਤੇ ਇੱਕ ਉਹ ਦੋ ਪਰਸੈਂਟਾਂ ਨੂੰ ਨੌਕਰੀ ਨਹੀਂ ਦੇ ਸਕਦੇ, ਉਹਨਾਂ ਦੇ ਬੱਚਿਆਂ ਨੂੰ ਸਿਰ ਤੇ ਛੱਤ ਨਹੀਂ ਦੇ ਸਕਦੇ। ਸਾਡਾ ਕੋਈ ਮਕਸਦ ਨਹੀਂ ਸਰਕਾਰਾਂ ਨਾਲ। ਸਾਡਾ ਕਾਂਗਰਸ ਆ ਗਈ, ਅਕਾਲੀ ਆ ਗਏ, ਜਿਹੜੀ ਇਹ ਸਰਕਾਰ ਆਈ ਸੀ ਨਾ, ਇਹਨਾਂ ਨੇ ਭਗਤ ਸਿੰਘ ਦੇ ਪਿੰਡੋਂ ਮਿੱਟੀ ਮੱਥੇ ਤੇ ਲਾ ਕੇ ਸਹੁੰ ਚੁੱਕੀ ਸੀ ਵੀ ਸਰਕਾਰ ਬਣਾਵਾਂਗੇ ਤੇ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਵਾਂਗੇ। ਕਿੱਥੇ ਆ ਉਹ ਸੋਚ? ਸਾਰੇ ਲੋਕ ਪੈਸਾ ਇਕੱਠਾ ਕਰਨ ਤੇ ਲੱਗੇ ਹੋਏ ਨੇ। ਇਹਨਾਂ ਦੇ ਆਪਦੇ ਐਮਐਲਏ ਕਰਪਟ ਦਿਖ ਰਹੇ ਨੇਗੇ, ਕੋਈ ਭੱਜ ਗਿਆ ਬਾਹਰ, ਕਿਸੇ ਨੇ ਪੈਸੇ ਲੈ ਲਏ ਆ। ਮਾਨਸਾ ਵਾਲਾ ਮੰਤਰੀ ਉਹ ਕਰਪਸ਼ਨ ਦੇ ਸੀ ਆ। ਕਿੰਨੇ ਕੁ ਨੇ ਜਿਨ੍ਹਾਂ ਲਵੇ ਸਕੂਟਰੀਆਂ ਸੀ, ਅੱਜ ਗੱਡੀਆਂ ਤੇ ਹਵਾਈ ਜਹਾਜ਼ਾਂ ਤੇ ਹੋ ਗਈ, ਉਹਨਾਂ ਦੀ ਇਨਕੁਆਇਰੀ ਕਿਉਂ ਨਹੀਂ ਗਈ? ਕੀ ਅਸੀਂ ਦੇਸ਼ ਸਾਡੇ ਬਜ਼ੁਰਗਾਂ ਨੇ ਇਸ ਕਰਕੇ ਜ਼ਿਆਦਾ ਸਾਡੇ ਜਵਾਕ ਭੁੱਖੇ ਮਰਨ ਤੇ ਅਸੀਂ ਇਹ ਐਸ਼ ਲੈਣ? ਹੱਕ ਬਣਦਾ ਸੀ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਦੇ ਪਰਿਵਾਰਾਂ ਦਾ ਗੱਦੀਆਂ ਤੇ ਬੈਠਣਾ, ਪਰ ਇਹਨਾਂ ਮਤਲਬ ਪ੍ਰਸਤ ਲੋਕਾਂ ਨੇ ਸਾਡਾ ਹੱਕ ਖੋਹ ਕੇ ਆਪ ਲੈ ਲਿਆ ਤੇ ਸਾਨੂੰ ਸਿਰਫ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਜੋਗਾ ਰਹਿ ਗਏ।
ਪਹਿਲਾਂ ਅੰਗਰੇਜ਼ਾਂ ਨੇ ਸਾਡੇ ਜਿਹੜੀ ਇਲੈਕਸ਼ਨ ਦਾ ਮਤਲਬ ਲੜ ਰਹੇ ਸੀ ਦੇਸ਼ ਦੀ ਆਜ਼ਾਦੀ, ਉਹਨਾਂ ਦੀਆਂ ਜ਼ਮੀਨਾਂ ਕੁਰਕ ਕੀਤੀਆਂ। ਇਹ ਸਰਕਾਰ ਨੇ ਸਾਡੀਆਂ ਜਿਹੜੀਆਂ ਰਹਿੰਦੀਆਂ ਜ਼ਮੀਨਾਂ ਸੀ, ਉਹ ਇਹਨਾਂ ਸਰਕਾਰ ਨੇ ਕੁਰਕ ਕਰ ਲਈਆਂ। ਆਹ ਹੁਣ ਹੀਰਾ ਸਿੰਘ ਭੱਠਾ ਦਾ ਜਿਹੜਾ ਕਾਲਜ ਹੈ, ਉਹ ਸਾਡੀ ਮੇਰੇ ਪਿਤਾ ਜੀ ਨੇ ਮੇਰੀ ਮਾਤਾ ਦੇ ਨਾਂ ਤੇ ਇੱਕ ਪਲਾਟ ਲੈ ਕੇ ਦਿੱਤਾ ਸੀ, ਡੇਢ ਸੌ ਗਜ, ਡੇਢ ਡੇਢ ਵਿੱਘਾ, ਉਹ ਦੱਬ ਲਿਆ। ਅਸੀਂ ਕਿਹਾ ਵੀ ਦੇਸ਼ ਭਗਤਾਂ ਦਾ, ਕਹਿੰਦਾ ਫਿਰ ਕੀ ਹੋ ਗਿਆ? ਇਹ ਇਹਨਾਂ ਨੇ ਬਖਸ਼ਿਆ ਨਹੀਂ ਗਾ, ਸਾਨੂੰ ਬਖਸ਼ਿਆ ਕਿਹਨੇ? ਕਿਸੇ ਸਰਕਾਰ ਨੇ ਬਖਸ਼ਿਆ? ਇਹ ਸਰਕਾਰ ਨੇ। ਭਗਵੰਤ ਮਾਨ ਜੀ ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀਗੇ ਪਹਿਲਾਂ, ਮੈਨੂੰ ਸਵੇਰੇ ਸੱਤ ਵਜੇ ਫੋਨ ਮਾਰ ਲੈਂਦੇ ਸੀਗੇ ਵੀ ਸਾਨੂੰ ਲੋੜ ਹੈ, ਉਹਨਾਂ ਨੂੰ ਲੋੜ ਸੀ। ਹੁਣ ਅੱਜ ਗੱਦੀ ਤੇ ਬਹਿ ਗਏ, ਉਹ ਸਾਡਾ ਫੋਨ ਨਹੀਂ ਚੱਕਦੇ, ਸਾਨੂੰ ਮਿਲਣ ਦਾ ਟਾਈਮ ਨਹੀਂ ਇਹਨਾਂ ਕੋਲੇ। ਪਤਾ ਨਹੀਂ ਕਿੱਥੇ ਕਹਿੰਦੇ ਅਸੀਂ ਕਦ ਸੜਕਾਂ ਤੇ ਬੈਠ ਕੇ ਮਿਲਦੇ ਹਾਂ, ਰਸਤਿਆਂ 'ਚ ਮਿਲਦੇ ਹਾਂ। ਸਾਨੂੰ ਦਸ ਗਿਆਰਾਂ ਵਾਰੀ ਟਾਈਮ ਦੇ ਕੇ ਇੱਕ ਵਾਰੀ ਸੀਐਮ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਚੰਡੀਗੜ੍ਹ ਜਾਂਦੇ ਹਾਂ, ਪੰਜ ਦਸ ਹਜ਼ਾਰ ਦਾ ਤੇਲ ਫੂਕ ਕੇ ਮੁੜੇ ਆਉਂਦੇ ਹਾਂ, ਕਿਤੇ ਉਹਦੇ ਹੁੰਦੇ ਨਹੀਂ ਜੀ, ਅੱਜ ਦਿੱਲੀ ਗਏ ਹੋਣੇ, ਅੱਜ ਪੀਏ ਨਾਲ ਗੱਲ ਕਰ ਲਓ, ਫਲਾਣੇ ਨਾਲ ਗੱਲ ਕਰ ਲਓ, ਕਿਤੇ ਅੱਜ ਤੱਕ ਮੁੱਖ ਮੰਤਰੀ ਨਹੀਂ ਮਿਲਿਆ। ਪਿੱਛੇ ਜੇ ਅਸੀਂ ਊਧਮ ਸਿੰਘ ਦੇ ਬੁੱਤ ਤੇ ਅਸੀਂ ਧਰਨਾ ਲਾਇਆ ਸੀਗਾ, ਉੱਥੇ ਅਮਨ ਅਰੋੜਾ ਜਿਹੜੇ ਪ੍ਰਧਾਨ ਨੇ ਇਹਨਾਂ ਦੇ ਪਰ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਵਾਅਦਾ ਕੀਤਾ ਵੀ ਹਫ਼ਤਾ ਦਸ ਦਿਨਾਂ ਦੇ ਵਿੱਚ ਵੀ ਤੁਹਾਡੀ ਮੀਟਿੰਗ ਕਰਾ ਕੇ ਤੁਹਾਡੀਆਂ ਮੰਗਾਂ ਤੇ ਹੱਲ ਕਰੂੰਗਾ। ਅਮਨ ਅਰੋੜਾ ਲਵੇ ਟਾਈਮ ਨਹੀਂਗਾ। ਸਾਨੂੰ ਇਹ ਦੁੱਖ ਆ ਵੀ ਘੱਟੋ ਘੱਟ ਸਾਡਾ ਨਾਂ ਨਾ ਵੇਚਿਆ ਜਾਵੇ। ਜਿਹੜੀ ਸਰਕਾਰ ਆਈ ਆ, ਉਹ ਪੰਜਾਬ ਦੇ ਨਾਂ ਤੇ, ਆਜ਼ਾਦੀ ਘੁਲਾਟੇ ਦੇ ਨਾਂ ਤੇ ਸਰਕਾਰਾਂ ਬਣਾਉਂਦੀ ਰਹੀ ਹੈ ਤੇ ਉਹਨਾਂ ਨੂੰ ਦਰਕਾਰ ਕਰ ਰਹੀ ਹੈ। ਅੱਜ ਅਠਾਰਾਂ ਫਰੀਡਮ ਫਾਈਟਰ, ਅਠਾਰਾਂ ਵੀਹ ਫਰੀਡਮ ਫਾਈਟਰ ਜਿਉਂਦੇ ਨੇ, ਕਿਹਦੇ ਘਰੇ ਜਾ ਕੇ ਪਤਾ ਕੀਤਾ ਵੀ ਉਹਦਾ ਹਾਲ ਕੀ ਹੈ, ਉਹ ਰੋਟੀ ਖਾਂਦਾ ਹੈ, ਉਹਦੇ ਸਿਰ ਤੇ ਛੱਤ ਹੈਗੀ ਹੈ, ਉਹ ਬਿਮਾਰ ਹੈ, ਉਹਨੂੰ ਕੋਈ ਦਵਾਈ ਕੌਣ ਦਿੰਦਾ? ਸਾਡੇ ਫਰੀਡਮ ਫਾਈਟਰ ਨੂੰ ਦਵਾਈ ਲੈਣ ਵਾਸਤੇ ਲਾਈਨ 'ਚ ਲੱਗਣਾ ਪੈਂਦਾ। ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਕੁਰਸੀਆਂ ਤੇ ਬਿਠਾਤਾ, ਉਹ ਵਿਦੇਸ਼ਾਂ 'ਚ ਜਾ ਕੇ ਉੱਥੇ ਇਲਾਜ ਕਰਾਉਂਦੇ ਨੇ, ਆਪਣੇ ਕਲੀਨਿਕਾਂ 'ਚ ਨਹੀਂ, ਕਿ ਉਹਨਾਂ ਨੂੰ ਆਪਣੇ ਕਲੀਨਿਕਾਂ ਤੇ ਵਿਸ਼ਵਾਸ ਹੀ ਨਹੀਂਗਾ। ਸਿਰਫ ਲੋਕਾਂ ਪਬਲਿਕ ਵਾਸਤੇ ਕਲੀਨਿਕ ਨੇ, ਪਬਲਿਕ ਵਾਸਤੇ ਸਕੂਲ ਨੇ, ਇਹਨਾਂ ਦੇ ਬੱਚੇ ਫੋਰਨ ਪੜ੍ਹਦੇ ਨੇ, ਇਹਨਾਂ ਦੇ ਇਲਾਜ ਬਾਹਰ ਹੁੰਦੇ ਨੇ, ਪਬਲਿਕ ਮਰੇ ਖੂਹ 'ਚ। ਇਹ ਹਾਲ ਹੈ, ਇਸ ਕਰਕੇ ਅਸੀਂ ਵਿਰੋਧ ਕਰ ਰਹੇ।
ਖਾ- ਖਾਲਸਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਆਪ ਕੇਸਰੀ ਅ, ਜੋ ਅ, ਅ, ਪੱਗ ਆ ਸ਼ਹੀਦ ਭਗਤ ਸਿੰਘ ਵਾਲੀ ਬੰਨ੍ਹਦੇ ਨੇ ਅਤੇ ਭਗਤ ਸਿੰਘ ਦੇ ਅ, ਜਾਂ ਫਿਰ ਜੋ ਸ਼ਹੀਦ ਹੋਏ ਨੇ ਰਾਜਗੁਰੂ ਹੋਣ, ਸੁਖਦੇਵ ਹੋਣ, ਊਧਮ ਸਿੰਘ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਤਾਂ ਸਰਕਾਰ ਬਣਾਈ ਹੈ। ਤੁਸੀਂ ਕਹਿੰਦੇ ਕਿ ਅ, ਅ, ਜੋ ਅ, ਜਿਨ੍ਹਾਂ ਨੇ ਆਜ਼ਾਦੀ ਦਵਾਈ ਹੈ ਉਹਨਾਂ ਦਾ ਸਨਮਾਨ ਨਹੀਂ ਹੁੰਦਾ, ਪਰ ਮੁੱਖ ਮੰਤਰੀ ਸਾਹਿਬ ਤਾਂ ਬੜੇ ਅ, ਗੰਭੀਰ ਨੇ ਇਸ ਮੁੱਦੇ ਨੂੰ ਲੈ ਕੇ।
ਮੈਨੂੰ ਇੱਕ ਵਾਰੀ ਦੱਸ ਦਿਓ ਵੀ ਜਿਹੜਾ ਬੰਦਾ ਆਜ਼ਾਦੀ ਘੁਲਾਟੀਆਂ ਨੂੰ ਗਿਆਰਾਂ ਵਾਰੀ ਟਾਈਮ ਤੇ ਕੇ ਮਿਲਿਆ ਨਾ ਹੋਵੇ, ਇਹ ਕਾਹਦੀ ਆਜ਼ਾਦੀ ਹੈ? ਕਿਹੜੇ ਫਰੀਡਮ ਫਾਈਟਰ ਦੇ ਘਰੇ ਗਿਆ ਜੀ? ਬੁੱਤਾਂ ਨੂੰ ਪੂਜ ਕੇ ਦੇਸ਼ ਭਗਤ ਨਹੀਂ ਬਣਿਆ ਜਾ ਸਕਦਾ, ਖੱਟੀ ਪੱਗ ਬੰਨ੍ਹ ਕੇ ਦੇਸ਼ ਭਗਤ ਨਹੀਂ ਬਣਿਆ ਜਾ ਸਕਦਾ। ਅੱਜ ਕਈ ਇਹੋ ਜਿਹੇ ਸਿੱਖ ਨੇ ਪੱਗਾਂ ਬੰਨ੍ਹ ਕੇ ਸਿਰ ਵਸਾਈ ਬੈਠੇ ਨੇ, ਉਹ ਸਿੱਖ ਥੋੜ੍ਹਾ ਨੇ, ਉਹ ਸਿੱਖੀ ਦੇ ਸਿਆਸਤ ਕਰਦੇ ਨੇ। ਇਹ ਭਗਤ ਸਿੰਘ ਦੇ ਨਾਂ ਤੇ ਸਿਆਸਤ ਕਰ ਰਿਹਾ ਹੈਗਾ। ਕਿਤੇ ਵੀ ਅੱਜ ਤੱਕ ਜਦੋਂ ਇਹ ਫਰੀਡਮ ਫਾਈਟਰਾਂ ਨੂੰ ਇੱਕ ਵਾਰੀ ਮਿਲਿਆ ਤੱਕ ਨਹੀਂ, ਮਿਲਣ ਦਾ ਟਾਈਮ ਨਹੀਂ, ਚਾਰ ਸਾਲ ਹੋ ਗਏ। ਦੱਸੋ ਇਹ ਕਿਹੜੀ ਦੇਸ਼ ਭਗਤੀ ਹੈਗੀ? ਅੱਜ ਵਗ ਜਾਓ ਸ਼ਹਿਰ 'ਚ, ਵਗ ਜਾਓ, ਫੇਰੂਮਾਨ ਬੁੱਤ ਦੇਖੋ ਜਾ ਕੇ, ਬੁੱਤ ਹੈ ਨਾ, ਉਹਨੇ ਪੰਜਾਬ 'ਚ ਲੜਾਈ ਲੜੀ, ਉਹਦਾ ਹਾਲ ਦੇਖੋ ਕੀ ਹੈ। ਕਿਤੇ ਕੱਪੜਾ ਮਾਰਨ ਗਿਆ ਕੋਈ ਸਰਕਾਰ ਪ੍ਰਸ਼ਾਸਨ ਜਾਵੇ, ਦੇਖਦਾ ਤੱਕ ਨਹੀਂ। ਮੂਹਰੇ ਗੁਬਾਰੇ ਵਾਲੇ ਹੋਰ ਲੋਕ ਬੈਠੇ ਨੇ ਕਬਜ਼ੇ ਕਰੀ, ਕੋਈ ਗੌਰ ਨਹੀਂ ਕਰਦਾ। ਕਿਸੇ ਬੁੱਤ ਦੀ ਜੇ ਲਿਓ, ਇਹ ਹਾਲ ਹੈ। ਇਹ ਬੁੱਤਾਂ ਨੂੰ ਨਹੀਂ ਪੁੱਛਿਆ ਕਿਉਂਕਿ ਬੁੱਤ ਬੋਲਦੇ ਨਹੀਂ। ਇਹ ਇਹ ਪੰਦਰਾਂ ਅਗਸਤ, ਛੱਬੀ ਜਨਵਰੀ ਜਾਂ ਕਿਸੇ ਦੇਸ਼ ਭਗਤ ਦੇ ਨਾਂ ਤੇ ਕੋਈ ਦਿਨ ਹੁੰਦਾ, ਉੱਥੇ ਬੁਹਾਰ ਚੜਾਇਆ ਹੁੰਦੇ ਨੇ, ਕਿਤੇ ਆਜ਼ਾਦੀ ਘੁਲਾਟੀਏ ਨਹੀਂ ਮਿਲੇ। ਊਧਮ ਸਿੰਘ ਦਾ ਬੁੱਤ ਹੈ, ਬੁੱਤ ਤੇ ਜਾਂਦੇ ਨੇ, ਅਸੀਂ ਜਾਂਦੇ ਹਾਂ, ਸਾਡੇ ਡਾਂਗਾਂ ਪੈਂਦੀਆਂ ਨੇਗੀਆਂ। ਅਸੀਂ ਕਹਿੰਦੇ ਵੀ ਸਾਨੂੰ ਬੈਠਣ ਦਾ ਟਾਈਮ ਦਿਓ, ਸਾਨੂੰ ਅੰਦਰ ਵੜਦੇ ਨਹੀਂਗੇ, ਕਿਉਂਕਿ ਆ ਕੁਛ ਮੰਗ ਨਾ ਲੈਣ। ਆਜ਼ਾਦੀ ਘੁਲਾਟੀਆਂ ਲਵੇ ਜਾਣਗੇ, ਉਹ ਦੱਸਣਗੇ ਸਾਨੂੰ ਤਕਲੀਫਾਂ ਕੀ ਨੇ। ਉੱਥੇ ਲਿਖਿਆ ਹੁੰਦਾ, ਸੁਣਨੀਆਂ ਨਹੀਂ ਇਹਨਾਂ ਨੇ। ਇਹਨਾਂ ਨੇ ਸਰ ਉਹਨਾਂ ਦੇ ਨਾਂ ਤੇ ਰਾਜਨੀਤੀ ਕਰਨੀ ਹੈ, ਹੋਰ ਇਹ ਤੋਂ ਬਾਅਦ ਕੁਛ ਨਹੀਂ ਹੈ।
ਅ, ਤਾਂ ਤੁਸੀਂ ਲਗਾਤਾਰ ਮੰਗ ਕਰ ਰਹੇ ਸੀ ਕਿ ਸਾਨੂੰ ਬਿਜਲੀ ਫ੍ਰੀ ਕੀਤੀ ਜਾਵੇ ਅ, ਜਾਂ ਫਿਰ ਸਾਨੂੰ ਟੋਲ ਤੋਂ ਛੋਟ ਦਿੱਤੀ ਜਾਵੇ। ਸਰਕਾਰ ਕਹਿੰਦੀ ਸਾ- ਤੁਹਾਡੀਆਂ ਮੰਗਾਂ ਮੰਨ ਤਾਂ ਲੈਤੀਆਂ, ਟੋਲ ਤੋਂ ਛੋਟ ਦੇ ਦਿੱਤੀ ਗਈ, ਬਿਜਲੀ ਫ੍ਰੀ ਦੇ ਦਿੱਤੀ ਗਈ।
ਬਿਜਲੀ ਫ੍ਰੀ ਉਹਨਾਂ ਨੇ ਸ਼ਰਤਾਂ ਲਾਈਆਂ, ਜਿਹੜਾ ਦਸ ਹਜ਼ਾਰ ਰੁਪਏ ਤਨਖਾਹ ਲੈਂਦਾ ਹੈ, ਦਸ ਹਜ਼ਾਰ ਰੁਪਏ ਆਮਦਨ ਹੈ ਜਿਹਦੀ, ਉਹਨੂੰ ਬਿਜਲੀ ਨਹੀਂ ਹੈਗੀ। ਜਿਹੜਾ ਪਿੰਡ ਨੌਕਰੀ ਕਰਦਾ ਉਹਨੂੰ ਬਿਜਲੀ ਨਹੀਂ। ਸ਼ਰਤਾਂ ਦੇ ਆਧਾਰ ਤੇ ਦੇਣਗੇ ਸਾਨੂੰ, ਸਾਨੂੰ ਸਨਮਾਨ ਦੇ ਰਹੇ ਕਿ ਸਾਨੂੰ ਸਾਨੂੰ ਡਰਾਉਂਦੇ ਨੇ, ਉਤਰਾਉਂਦੇ ਨੇ, ਕੀ ਫਾਇਦਾ ਉਹਦਾ? ਕੋਈ ਵੀ ਸਾਨੂੰ ਚੀਜ਼ ਦੇਣੀ ਹੈ ਤਾਂ ਸਾਨੂੰ ਸਨਮਾਨ ਦੇ ਤੌਰ ਤੇ ਦੇਣ, ਨਾ ਕਿ ਸ਼ਰਤਾਂ ਦੇ ਤੌਰ ਤੇ। ਅਤੇ ਜਿਹੜੇ ਸਾਡੇ ਬੱਚੇ ਬੇਰੁਜ਼ਗਾਰ ਨੇ, ਉਹਨਾਂ ਨੂੰ ਨੌਕਰੀਆਂ ਪੱਕੇ ਤੌਰ ਤੇ, ਪਰਸੈਂਟੇਜ ਤੇ ਨਹੀਂ। ਇੱਕ ਪਰਸੈਂਟ ਕੋਟਾ ਸਾਡਾ, ਕੁਰਬਾਨੀ ਸਾਡੀ ਪਚਾਸੀ ਪਰਸੈਂਟ ਹੈ, ਕੋਟਾ ਸਾਡਾ ਇੱਕ ਪਰਸੈਂਟ ਹੈ। ਮਰੀਏ ਅਸੀਂ ਪਚਾਸੀ ਪਰਸੈਂਟ ਤੇ ਜਦੋਂ ਅਸੀਂ ਕੁਝ ਮੰਗਣਾ ਹੋਵੇ ਤੁਸੀਂ ਇੱਕ ਪਰਸੈਂਟ, ਉਹ 'ਚ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਕੈਟਾਗਰੀਆਂ, ਸਿਆਸੀ ਕੈਟਾਗਰੀਆਂ ਬਾਰਡਰ ਕੇ ਤੀਹ ਕੈਟਾਗਰੀਆਂ ਨੇਗੀਆਂ। ਜਿਹੜਾ ਬੱਚਾ ਸਾਡਾ ਅਠਾਰਾਂ ਸਾਲ ਦਾ ਹੋ ਗਿਆ, ਬੇਰੁਜ਼ਗਾਰ ਹੈ, ਉਹਨੂੰ ਦਸ ਹਜ਼ਾਰ ਰੁਪਇਆ ਘੱਟੋ ਘੱਟ ਮਹਿੰਗਾਈ ਭੱਤਾ, ਬੇਰੁਜ਼ਗਾਰੀ ਭੱਤਾ, ਸਨਮਾਨ ਬੇਰੁਜ਼ਗਾਰੀ ਭੱਤਾ, ਨਾ ਕਿ ਦੂਜਾ ਵਾਂਗੂ ਨਹੀਂ। ਤੇ ਜਿਹੜੇ ਬਜ਼ੁਰਗ ਸੱਠ ਸਾਲ ਦੇ ਹੋ ਗਏ ਜਾਂ ਜਿਹੜਾ ਨੌਕਰੀ ਦੀ ਏਜ ਨਹੀਂ ਰਹੇ, ਉਹਨਾਂ ਨੂੰ ਸਨਮਾਨ ਤੌਰ ਤੇ ਬੁਢਾਪਾ ਪੈਨਸ਼ਨ ਜਿਹੜੀ ਮਿਲਦੀ ਆ, ਉਹ ਥਾਂ ਤੇ ਬੁਢਾਪਾ ਰੁਜ਼ਗਾਰ ਸਨਮਾਨ ਪੈਨਸ਼ਨ ਦਿੱਤੀ ਜਾਵੇ ਘੱਟੋ ਘੱਟ ਦਸ ਹਜ਼ਾਰ ਰੁਪਏ, ਤਾਂ ਕਿ ਉਹ ਮਾਣ ਕਰ ਸਕਣ। ਸਰਕਾਰਾਂ ਸਾਨੂੰ ਪੁੱਛਦੀਆਂ ਨੇ। ਸਾਡਾ ਮਕਸਦ ਨਹੀਂ, ਮੈਂ ਰੋਟੀ ਖਾ ਰਿਹਾ ਗਾ, ਮੈਨੂੰ ਕੋਈ ਇਤਰਾਜ਼ ਨਹੀਂ ਗਾ, ਪਰ ਕਈ ਪਰਿਵਾਰ ਨੇ ਜਿਹੜੇ ਸਿਰ ਤੇ ਛੱਤ ਤੱਕ ਨਹੀਂ। ਸੈਂਟਰ ਸਰਕਾਰ ਕਹਿੰਦੀ ਅਸੀਂ ਹਜ਼ਾਰਾਂ ਮਕਾਨ ਬਣਾ ਕੇ ਦਿੱਤੇ, ਇਹ ਕਹਿੰਦੇ ਅਸੀਂ ਬਣਾ ਕੇ ਦਿੱਤੇ ਪੰਜਾਬ ਵਾਲੇ, ਸਾਡੇ ਪਰਿਵਾਰ ਤਾਂ ਕਿਸੇ ਨੇ ਦਿੱਤੀ ਨਹੀਂ। ਕਲੋਨੀਆਂ ਚੁਰਾਸੀ ਦੇ ਦੰਗਿਆਂ ਵਾਲੀਆਂ ਕਲੋਨੀਆਂ ਬਣੀਆਂ ਹੋਈਆਂ ਨੇ ਨਾ, ਉਹਨਾਂ ਨੂੰ ਦੇਤੀਆਂ। ਕਿਤੇ ਫਰੀਡਮ ਫਾਈਟਰ ਕਲੋਨੀ ਬਣਾਈ ਹੈ ਇਹਨਾਂ ਨੇ? ਕਿਉਂਕਿ ਦੇਸ਼ ਭਗਤ ਨਹੀਂ ਚਾਹੁੰਦੇ, ਇਹ ਚਾਹੁੰਦੇ ਨੇ, ਉਹ ਚਾਹੁੰਦੇ ਜਿਹੜੇ ਮੂੰਹ ਤੇ ਪੱਟੀ ਬੰਨ੍ਹ ਕੇ ਰੱਖਣ, ਇਹਨਾਂ ਦੀ ਬੋਲੀ ਬੋਲਣ, ਉਹਨਾਂ ਦਾ ਵਾਸਤੇ ਸਭ ਕੁਝ ਕਰ ਸਕਦੇ ਨੇ, ਪਰ ਜਿਹੜਾ ਇਹਨਾਂ ਦਾ ਵਿਰੋਧ ਕਰੇ ਉਹਨਾਂ ਦਾ ਲਈ ਇਹੀ ਅੰਗਰੇਜ਼ਾਂ ਦਾ ਹਾਲ ਸੀ, ਇਹੀ ਇਹਨਾਂ ਦਾ।
ਅ, ਖਾਲਸਾ ਸਾਹਿਬ, ਅ, ਇੱਕ ਪਿਛਲੇ ਦਿਨੀ ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ ਆਇਆ ਕਿ ਇਕਾਹਠ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਨੇ ਜੋ ਡਿਜ਼ਰਵ ਕਰਦੇ ਸੀ, ਅ, ਜੋ ਪੜ੍ਹੇ ਲਿਖੇ ਸੀ, ਉਹਨਾਂ ਨੌਜਵਾਨ ਨੂੰ ਇਕਾਹਠ ਹਜ਼ਾਰ ਪੰਜਾਬ ਚੋਂ ਨੌਕਰੀਆਂ ਦਿੱਤੀਆਂ ਗਈਆਂ।
ਸਾਡੇ ਫਰੀਡਮ ਫਾਈਟਰਾਂ ਨੂੰ ਕਿੰਨੀਆਂ ਦਿੱਤੀਆਂ? ਸਾਡਾ ਮਕਸਦ ਇਹ ਹੈ, ਅਸੀਂ ਕਹਿੰਦੇ ਇਕਾਹਠ ਹਜ਼ਾਰ ਤੋਂ ਕਿੰਨੇ ਫਰੀਡਮ ਫਾਈਟਰਾਂ ਨੂੰ ਦਿੱਤੀਆਂ? ਸਾਡਾ ਕਹਿਣਾ ਦਸ ਪੜ੍ਹਿਆ ਜਵਾਕ ਹੈ, ਉਹਨੂੰ ਪੀਣ ਦੀ ਨੌਕਰੀ ਤਾਂ ਦੇ ਦਿਓ, ਰੋਟੀ ਤਾਂ ਖਾ ਲੇ। ਜਿਹੜਾ ਗ੍ਰੈਜੂਏਟ ਆ ਉਹਨੂੰ ਉਹੀ ਜਿਹੀ ਨੌਕਰੀ ਦੇ ਦਿਓ। ਅਸੀਂ।